ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਸੰਨ ਬਾਈ ਤੋਂ ਲੈ ਕੇ ਹੁਣ ਤੱਕ ਅਸੀਂ, ਕਿਉਂਕਿ ਪਹਿਲਾਂ ਤੇ ਸਮਝਣਾ ਪਊਗਾ ਕਿ ਜਿਹੜਾ ਇਹ ਟਰੈਵਲ ਏਜੰਟਾਂ ਦਾ ਕੰਮ ਹੈ, ਜਿਹੜਾ ਗੈਰ ਕਾਨੂੰਨੀ ਮਨੁੱਖੀ ਤਸਕਰੀ ਦਾ ਧੰਦਾ ਹੈ, ਇਹ ਬਹੁਤ ਪੁਰਾਣਾ ਚੱਲ ਰਿਹਾ ਤੇ ਬੜੇ ਸਾਲਾਂ ਤੋਂ ਚੱਲ ਰਿਹਾ। ਔਰ ਇਸ ਧੰਦੇ ਦਾ ਜਿਹੜਾ ਨੈਟਵਰਕ ਹੈ, ਉਹ ਪੰਜਾਬ ਦੀ ਇੱਕ ਨੁੱਕਰ ਤੋਂ ਲੈ ਕੇ ਨਿਊਯਾਰਕ ਤੱਕ, ਟੋਰਾਂਟੋ ਤੱਕ, ਲੰਡਨ, ਦੁਬਈ ਤੱਕ ਜਿਹੜਾ ਫੈਲਿਆ, ਬੰਬੇ, ਕਲਕੱਤਾ, ਦਿੱਲੀ, ਬਹੁਤ ਲੰਬਾ ਚੌੜਾ। ਸੋ ਸਾਨੂੰ ਬੜੀ ਮੁਸ਼ੱਕਤ ਕਰਨੀ ਪਈ, ਬੜੀ ਮਿਹਨਤ ਕਰਨੀ ਪਈ ਜਦੋਂ ਤੋਂ ਅਸੀਂ ਲੱਗੇ ਹਾਂ। ਔਰ ਅਸੀਂ ਕਾਫੀ ਮਿਹਨਤ ਕਰਨ ਤੋਂ ਬਾਅਦ ਬੱਤੀ ਸੌ ਤੇ ਪੱਚੀ ਕੇਸ ਜਿਹੜੇ ਹੁਣ ਤੱਕ ਰਜਿਸਟਰ ਕੀਤੇ, ਜਿਨ੍ਹਾਂ 'ਚ ਕੁਛ ਲੋਕ ਜੇਲ੍ਹਾਂ 'ਚ ਗਏ, ਕਈਆਂ ਲੋਕਾਂ ਨੂੰ ਫਾਈਨ ਹੋਇਆ, ਕਈ ਕੁਛ ਹੋਇਆ। ਹੁਣ ਜਦੋਂ ਅਮਰੀਕਾ ਨੇ ਪਿਛਲੇ ਪੰਜ ਤਰੀਕ ਤੋਂ ਜਿਹੜੇ ਗੈਰ ਕਾਨੂੰਨੀ ਭਾਰਤੀ ਉੱਥੇ ਗਏ ਸੀ, ਉਹਨਾਂ ਨੂੰ ਡਿਪੋਰਟ ਕਰਨਾ ਜਿਹੜਾ ਸ਼ੁਰੂ ਕੀਤਾ, ਉਹ ਲੋਕ ਜਦੋਂ ਇੱਥੇ ਆਏ ਤੇ ਉਹਨਾਂ ਨੇ ਬੜੇ ਲੂੰ ਕੰਡੇ ਖੜੇ ਕਰਨ ਵਾਲੀਆਂ ਕਹਾਣੀਆਂ ਦੱਸੀਆਂ। ਉਹਨਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਹੋਈ ਹੋਈ, ਜਿਸ ਢੰਗ ਨਾਲ ਉਹਨਾਂ ਨੂੰ ਲਿਆਂਦਾ ਗਿਆ, ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ, ਔਰ ਦੂਜਿਆਂ ਜਹਾਜ਼ਾਂ ਤੇ ਸਿਰਾਂ ਤੋਂ ਪੱਗਾਂ ਵੀ ਲਾਹ ਕੇ ਉਹਨਾਂ ਨੂੰ ਲਿਆਂਦਾ ਗਿਆ, ਉਹ ਤੇ ਹੈ ਹੀ ਹੈ। ਉਹ ਜੰਗਲਾਂ ਤੇ ਦਰਿਆਵਾਂ ਤੇ ਸਮੁੰਦਰਾਂ ਨੂੰ ਤਰ ਕੇ ਕਿੱਦਾਂ ਉੱਥੇ ਪਹੁੰਚੇ, ਉਹ ਵੀ ਉਹਨਾਂ ਦੀ ਦਾਸਤਾਨ ਜਿਹੜੀ ਬੜੀ ਲੂੰ ਖੜੇ ਕਰਨ ਵਾਲੀ ਸੀਗੀ। ਪਰ ਸਭ ਤੋਂ ਜ਼ਿਆਦੀ ਉਹਨਾਂ ਨੇ ਟਰੈਵਲ ਏਜੰਟਾਂ ਦੇ ਰਾਹੀਂ ਕਿੱਦਾਂ ਉਹ ਠੱਗੀ ਮਾਰਦੇ ਆ, ਜਿਹੜਾ ਕੰਮ ਇੱਥੋਂ ਇੰਡੀਆ ਤੋਂ ਤੁਰਨ ਲੱਗਿਆਂ ਪੱਚੀ ਪੱਚੀ ਲੱਖ ਸੌਦਾ ਹੁੰਦਾ, ਤੇ ਜਦੋਂ ਰਸਤੇ 'ਚੋਂ ਚਲੇ ਜਾਂਦੇ, ਜਦੋਂ ਫਸ ਜਾਂਦੇ ਆ, ਤੇ ਬਹੁਤ ਸਾਰੇ ਏਜੰਟ ਆਮ ਬੰਦਿਆਂ ਕੋਲੋਂ ਪੰਤਾਲੀ ਪੰਤਾਲੀ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ ਲੈ ਗਏ, ਕਈਆਂ ਕੋਲ ਸੱਠ ਸੱਠ ਲੱਖ ਰੁਪਈਆ ਵੀ ਲੈ ਗਏ। ਔਰ ਇਹ ਬਹੁਤ ਵੱਡਾ, ਪਹਿਲਾਂ ਕਿਸੇ ਨੂੰ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਡੋਂਕੀ ਲਾਉਣੀ ਹੈ ਜਾਂ ਕੀ ਹੋਣਾ। ਬੀਤੇ ਕੱਲ੍ਹ ਵੀ ਮੇਰੇ ਕੋਲ ਚੰਡੀਗੜ੍ਹ 'ਚ ਕੇਸ ਆਇਆ, ਦੋਵੇਂ ਜੀ ਗਏ, ਨੱਬੇ ਲੱਖ ਰੁਪਈਆ ਦਿੱਤਾ ਉਹਨਾਂ ਨੇ। ਉਹ ਕਹਿੰਦੇ ਜੀ ਸਾਨੂੰ ਬ੍ਰਾਜ਼ੀਲ ਜਾ ਕੇ ਪਤਾ ਲੱਗਾ ਕਿ ਅਸੀਂ ਤਾਂ ਮਤਲਬ ਫਸ ਗਏ। ਜਦੋਂ ਉੱਥੇ ਜਾ ਕੇ ਫਸ ਜਾਂਦੇ ਆ, ਫਿਰ ਉਹ ਪਿੱਛੋਂ ਘਰਦਿਆਂ ਨੂੰ ਕਾਲਾਂ ਕਰਦੇ ਆ ਏਜੰਟ ਵੀ ਜਾਂ ਪੈਸੇ ਹੋਰ ਦਿਓ, ਨਹੀਂ ਤੇ ਤੁਹਾਡਾ ਬੱਚਾ ਫਸ ਗਿਆ, ਇੱਥੇ ਰਹਿ ਜਾਊਗਾ। ਪਾਸਪੋਰਟ ਉਹਨਾਂ ਕੋਲ ਲੈ ਲੈਂਦੇ ਆ।
ਸੋ ਅਸੀਂ ਪੰਜ ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਪੰਦਰਾਂ ਮਤਲਬ ਜਿਹੜੇ ਟਰੈਵਲ ਏਜੰਟ ਜਿਨ੍ਹਾਂ ਨੇ ਇਹ ਧੰਦਾ ਜਿਹੜਾ ਕੀਤਾ ਸੀ, ਉਹਨਾਂ ਦੇ ਖਿਲਾਫ ਅਸੀਂ ਪਰਚੇ ਜਿਹੜੇ ਆ ਦਰਜ ਕੀਤੇ ਆ। ਤਿੰਨ ਬੰਦੇ ਅਰੈਸਟ ਵੀ ਹੋਏ ਆ। ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਮਤਲਬ ਜਿਹੜਾ ਸਾਨੂੰ ਲਿਖਤੀ ਦਿਓ, ਸਾਨੂੰ ਬਿਆਨ ਦਿਓ। ਬਿਆਨ ਦੇਣ ਤੋਂ ਬਾਅਦ ਅਸੀਂ ਮਤਲਬ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ। ਪਰ ਜਦੋਂ ਤੋਂ ਅਸੀਂ ਪਰਚੇ ਸ਼ੁਰੂ ਕਰਨੇ ਕੀਤੇ ਆ, ਉਦੋਂ ਤੋਂ ਇੱਕ ਟਰੈਵਲ ਏਜੰਟਾਂ ਵੱਲੋਂ ਲੋਕਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ, ਫੋਨ ਸ਼ੁਰੂ ਕੀਤੇ ਗਏ। ਰਾਤੀ ਮੈਨੂੰ ਸ਼ਾਹਕੋਟ ਤੋਂ ਇੱਕ ਨੌਜਵਾਨ ਦੀ ਕਾਲ ਆਈ ਜੀ ਕਿ ਮੈਂ ਮਤਲਬ ਜਿਹੜਾ ਗਿਆ ਸੀਗਾ ਡੋਂਕੀ ਦੇ ਥਰੂ, ਮੇਰੇ ਕੋਲ ਏਜੰਟ ਨੇ ਪੰਤਾਲੀ ਲੱਖ ਰੁਪਈਆ ਲਿਆ ਸੀਗਾ, ਪਰ ਅੱਜ ਉਹਨੂੰ ਥਾਣੇ ਸੱਦਿਆ ਸੀਗਾ ਤੇ ਉਹ ਮਤਲਬ ਜਿਹੜਾ ਪੰਦਰਾਂ ਲੱਖ ਰੁਪਈਆ ਵਾਪਸ ਕਰਤਾ, ਪਰ ਅਸੀਂ ਆਪਣੇ ਪੈਸੇ ਪੂਰੇ ਲੈਣੇ ਆ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਪੂਰੇ ਪੈਸੇ ਲਓ, ਜੇ ਨਹੀਂ ਦਿੰਦਾ ਫਿਰ ਪਰਚਾ ਦਰਜ ਕਰ ਦਿਆਂਗੇ। ਸੋ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਨੌਜਵਾਨਾਂ ਦਾ ਨੁਕਸਾਨ ਹੋਇਆ ਜਾਂ ਜਿਹੜਾ ਉਹਨਾਂ ਨਾਲ ਫਰਾਡ ਕੀਤਾ ਗਿਆ, ਉਹ ਕੋਈ ਅਪਰਾਧੀ ਨਹੀਂ ਸੀਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਸ ਕਰਕੇ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਤੌਰ ਤੇ ਹੋ ਰਹੀ ਮਨੁੱਖੀ ਤਸਕਰੀ ਜਿਹੜੀ ਹੈ ਇਹਨੂੰ ਡੱਕਿਆ ਜਾਵੇ। ਜਿਹੜੇ ਜਿਹੜੇ ਟਰੈਵਲ ਏਜੰਟਾਂ ਦੇ ਰਾਹੀਂ, ਜਿਹੜੇ ਜਿਹੜੀ ਇਮੀਗ੍ਰੇਸ਼ਨ ਏਜੰਸੀਆਂ ਦੇ ਰਾਹੀਂ ਇਹ ਕੀਤੀ ਜਾਂਦੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਲਈ ਪੰਜਾਬ ਸਰਕਾਰ ਜਿਹੜੀ ਹੈ ਉਹ ਪਾਬੰਦ ਹੈ। ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਹਦਾਇਤਾਂ ਕੀਤੀਆਂ ਕਿ ਇਹ ਬੰਦੇ ਜਿਹੜੇ ਪੰਜਾਬ ਦੇ ਵਿੱਚ ਇੱਦਾਂ ਦਾ ਕੰਮ ਕਰ ਰਹੇ ਆ, ਮਨੁੱਖੀ ਤਸਕਰੀ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਊਗੀ। ਸੋ ਉਸ ਤਹਿਤ ਅਸੀਂ ਇਹ ਪਰਚੇ ਜਿਹੜੇ ਦਰਜ ਕੀਤੇ ਆ ਔਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਪਰਚੇ ਦਰਜ ਕਰ ਦਾਂਗੇ, ਕਿਉਂਕਿ ਕੱਲ੍ਹ ਕਈ ਬੰਦੇ ਸਾਡੇ ਐਨ ਆਰ I ਦਫ਼ਤਰ 'ਚ ਆ ਕੇ ਸਾਡੇ ਏ ਡੀ ਜੀ ਪੀ ਸਾਹਿਬ ਨੂੰ ਮਿਲ ਕੇ ਗਏ ਆ ਔਰ ਉਹ ਇਸ ਗੱਲ ਲਈ ਕਹਿ ਕੇ ਗਏ ਕਿ ਸਾਨੂੰ ਇੱਕ ਦੋ ਦਿਨ ਦੇ ਦਿਓ, ਏਜੰਟ ਨੇ ਜਿਹੜਾ ਸਾਨੂੰ ਵਾਅਦਾ ਕੀਤਾ, ਜੇ ਨਹੀਂ ਤੇ ਅਸੀਂ ਬਿਆਨ ਦੇ ਦਾਂਗੇ, ਤੁਸੀਂ ਪਰਚਾ ਦਰਜ ਕਰ ਦਿਓ। ਸੋ ਮੇਰੀ ਆਸ ਹੈ ਕਿ ਅਸੀਂ ਅਗਲੇ ਦਿਨਾਂ 'ਚ ਹੋਰ ਜਿਹੜਾ ਆਪਣਾ ਸ਼ਿਕੰਜਾ ਕੱਸਾਂਗੇ ਇਹਨਾਂ ਫਰਾਡੀਆਂ ਦੇ ਖਿਲਾਫ, ਜਿਹੜਾ ਲੋਕਾਂ ਦਾ ਧੋਖਾ ਕਰਨ ਵਾਲਿਆਂ ਦੇ ਖਿਲਾਫ ਜਿਹੜਾ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਪੰਜਾਬ 'ਚ ਜਿਹੜੇ ਧੋਖਾ ਕਰਦੇ ਆ ਟਰੈਵਲ ਏਜੰਟ, ਕੋਈ ਡਿਪਾਰਟਮੈਂਟ ਵੱਲੋਂ ਲਿਸਟ ਵੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਆਉਣ ਵਾਲੇ ਸਮੇਂ 'ਚ ਜਿਸ ਤਰੀਕੇ ਨਾਲ ਸਹੀ ਕਾਰਵਾਈ ਕੀਤੀ ਜਾ ਰਹੀ ਹੈ? ਸਖਤ ਨਿਰਦੇਸ਼ ਨੇ ਸੀ।
ਨਹੀਂ ਨਹੀਂ, ਲਿਸਟ ਨਹੀਂ ਤਿਆਰ ਹੋ ਸਕਦੀ ਉਹਦੀ। ਉਹਦਾ ਐਕਚੁਅਲੀ ਇਹ ਹੈ ਕਿ ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਕਿ ਨੈਟਵਰਕ ਬੜਾ ਲੰਬਾ ਚੌੜਾ ਆ, ਉਹ ਲਿਸਟ ਇਸ ਕਰਕੇ ਨਹੀਂ ਤਿਆਰ ਹੁੰਦੀ ਕਿ ਜਿਹੜੇ ਬੰਦੇ ਪੰਜਾਬ 'ਚ ਨੇ, ਜਿਹੜੇ ਮੰਨ ਲਓ ਬੰਬੇ ਦੇ ਕਿਸੇ ਏਜੰਟ ਦਾ ਕ- ਕੰਮ ਕਰਦੇ ਆ ਜਾਂ ਦੁਬਈ ਵਾਲੇ ਏਜੰਟ ਦਾ ਕੰਮ ਕਰਦੇ ਆ, ਉਹ ਸਿਰਫ ਜਿਹੜੇ ਚੁੱਪ ਚਪੀਤੇ ਜਾਂਦੇ ਆ, ਬੰਦਿਆਂ ਨਾਲ ਸੌਦੇਬਾਜ਼ੀ ਕਰਦੇ ਆ, ਉਹਨਾਂ ਨਾਲ ਗੱਲ ਕਰਾਉਂਦੇ ਆ, ਜੀ ਤੁਹਾਡੀ ਗੱਲ ਕਰਾ ਦਿੰਦੇ ਆ ਤੇ ਚਲੋ ਤੁਸੀਂ। ਸੋ ਉਹ ਬੰਦੇ ਇਦਾਂ ਲੱਭਣੇ, ਉਹ ਉਦੋਂ ਹੀ ਲੱਭੇ ਜਾ ਸਕਦੇ ਜਦੋਂ ਜਿਹਦੇ ਨਾਲ ਫਰਾਡ ਹੋਇਆ, ਜਿਹਦੇ ਨਾਲ ਧੋਖਾ ਹੋਇਆ, ਉਹ ਬੰਦਾ ਸਾਨੂੰ ਬਿਆਨ ਦੇ ਕਿ ਇਸ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਜੇ, ਫਿਰ ਅਸੀਂ ਉਹ ਬੰਦੇ ਦੇ ਉੱਤੇ ਕਾਰਵਾਈ ਕਰ ਸਕਦੇ। ਐਦਾਂ ਜਿਹੜਾ ਤੁਸੀਂ ਆਇਡੈਂਟੀਫਾਈ ਨਹੀਂ ਕਰ ਪਾਓਗੇ ਪੰਜਾਬ 'ਚ ਕਿ ਗੈਰ ਕਾਨੂੰਨੀ ਕਿੰਨੇ ਆ ਤੇ ਕਾਨੂੰਨੀ ਕਿੰਨੇ। ਗੈਰ ਕਾਨੂੰਨੀਆਂ ਨੇ ਕਦੇ ਬੋਰਡ ਥੋੜਾ ਲਾਇਆ, ਉਹਨਾਂ ਨੇ ਕਦੇ ਉਹ ਉਹ ਵੱਡਾ ਕੋਈ ਦਫ਼ਤਰ ਥੋੜਾ ਖੋਲਿਆ। ਉਹ ਤੇ ਪੈਦਲ ਸਵਾਰ ਨੇ, ਇਦਾਂ ਹੀ ਬੰਦੇ ਲੱਭਦੇ ਰਹਿੰਦੇ ਆ ਤੇ ਇਦਾਂ ਹੀ ਮੁਰਗੇ ਫਸਾ ਕੇ ਉਹ ਘੱਲ ਦਿੰਦੇ।
ਸਰ, ਜਿਹੜੇ ਇਸ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਖੁੱਲੇ ਨੇ, ਜਿਹੜੇ ਬੋਰਡ ਲਗਾਉਂਦੇ ਨੇ, ਉਹਨਾਂ ਦੀ ਵੀ ਜਾਂਚ ਹੋ ਰਹੀ ਹੈ ਕਿ ਉਹ ਫਰਾਡ ਨੇ ਜਾਂ ਸਹੀ ਨੇ ਜਾਂ ਕਿ
ਨਹੀਂ, ਉਹ ਤੇ ਅਸੀਂ ਡੀਸੀ ਸਾਹਿਬ ਦੀ ਡਿਊਟੀਆਂ ਲਾਈਆਂ, ਸੀਐਮ ਸਾਹਿਬ ਨੇ ਸਾਰੇ ਪੰਜਾਬ 'ਚ ਡਿਊਟੀਆਂ ਲਾਈਆਂ ਕਿ ਜਿੱਥੇ ਕਿਤੇ ਇਦਾਂ ਦਾ ਖੁੱਲਾ, ਜਿਨ੍ਹਾਂ ਨੇ ਡੀਸੀ ਕੋਲੋਂ ਪਰਮਿਸ਼ਨ ਨਹੀਂ ਲਈ ਜਾਂ ਜਿਨ੍ਹਾਂ ਨੇ ਕੇਂਦਰੀ ਸਰਕਾਰ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਕੋਲੋਂ ਪਰਮਿਸ਼ਨ ਨਹੀਂ ਲਈ, ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਉਹਨਾਂ ਨੂੰ ਬੰਦ ਕਰੋ। ਉਹ ਵੀ ਇਹੀ ਕਰ ਰਹੇ ਆ, ਪਰ ਉਹ ਘੱਟ ਨੇ, ਲੋਕਾਂ ਨੇ ਨਾ ਉਹ ਲਈ ਆ ਸੀ। ਹਾਂ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦਿਓਗੇ ਕਿ ਜਿਹੜੇ ਲੜਕੇ ਬਾਹਰ ਜਾਂਦੇ ਨੇ, ਹਜੇ ਵੀ ਲੱਗੇ ਹੋਏ ਨੇ, ਗੈਰ ਕਾਨੂੰਨੀ ਜਾਣ, ਉਹਨਾਂ ਨੂੰ ਕੀ ਮੈਸੇਜ ਸਰਕਾਰ ਵੱਲੋਂ?
ਨਹੀਂ ਨਹੀਂ ਮੇਰਾ ਤੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਆਪਾਂ ਗੈਰ ਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਾ ਜਾਈਏ। ਅੱਜ ਦਾ ਜਿਹੜਾ ਯੁੱਗ ਹੈ, ਇਹ ਐਜੂਕੇਸ਼ਨ ਦਾ ਯੁੱਗ ਹੈ, ਗਲੋਬਲਾਈਜੇਸ਼ਨ ਦਾ ਯੁੱਗ ਹੈ। ਸਾਰੀ ਦੁਨੀਆ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਹੈ। ਤੁਸੀਂ ਚਾਹੇ ਪੜਨ ਚੱਲ ਜਾਓ, ਚਾਹੇ ਨੌਕਰੀ ਲੈਣ ਚੱਲ ਜਾਓ, ਪਰ ਜਾਓ ਸਹੀ ਢੰਗ ਨਾਲ, ਕਾਨੂੰਨੀ ਢੰਗ ਨਾਲ। ਮੇਰੀ ਬੇਨਤੀ ਆ ਲੋਕਾਂ ਨੂੰ, ਅੱਜ ਕੱਲ ਤਾਂ ਇੱਕ ਇੱਕ ਪੁੱਤ ਆ ਲੋਕਾਂ ਦਾ। ਪਹਿਲੇ ਜ਼ਮਾਨੇ ਦੇ ਜੋ ਚਾਰ ਚਾਰ ਪੰਜ ਪੰਜ ਪੁੱਤਰ ਹੁੰਦੇ ਸੀ, ਹੁਣ ਤਾਂ ਆਪਾਂ ਪਿਛਲੇ ਕਈ ਸਮਿਆਂ ਤੋਂ ਇਸ ਗੱਲ ਤੇ ਲੱਗੇ, ਦੋ ਹੀ ਬੱਚੇ ਘਰ ਵਿੱਚ ਹੁੰਦੇ ਅੱਛੇ, ਇੱਕ ਲੜਕੀ ਹੈ, ਇੱਕ ਲੜਕਾ ਹੈ। ਤੇ ਆਪਣਾ ਜਿਹੜਾ ਇੱਕ ਇੱਕ ਲੜਕਾ ਵੀ ਹੈ, ਉਹਨੂੰ ਵੀ ਆਪਾਂ ਜ਼ਿਆਦੇ ਟਰੈਵਲ ਏਜੰਟਾਂ ਦੇ ਰਾਹੀਂ ਮੌਤ ਦੇ ਮੂੰਹ ਦੇ ਵਿੱਚ ਧਕੇਲ ਦਿੰਦੇ ਆ। ਆ ਜਿਹੜੇ ਬਚ ਕੇ ਆ ਗਏ, ਸ਼ੁਕਰ ਆ ਉਹ ਬਚ ਕੇ ਆ ਗਏ, ਨਹੀਂ ਤਾਂ ਉਹ ਦੱਸਦੇ ਆ ਨਾ ਨਾਲ ਤੁਹਾਨੂੰ ਵੀ ਕਿੰਨੇ ਜੰਗਲਾਂ ਦੇ ਵਿੱਚ ਅਸੀਂ ਪਿੰਜਰ ਵੇਖੇ, ਕਿੰਨੀਆਂ ਲਾਸ਼ਾਂ ਵੇਖੀਆਂ, ਐਦਾਂ ਹੀ ਬੰਦੇ ਉੱਥੇ ਮਰ ਜਾਂਦੇ ਆ। ਸੋ ਮੇਰੀ ਲੋਕਾਂ ਨੂੰ ਬੇਨਤੀ ਆ, ਪੰਜਾਬੀਆਂ ਨੂੰ ਬੇਨਤੀ ਆ, ਪੜਨ ਜਾਓ, ਰੋਟੀ ਕਮਾਉਣ ਜਾਓ, ਕੋਈ ਗੱਲ ਨਹੀਂ, ਪਰ ਜਾਓ ਕਾਨੂੰਨੀ ਢੰਗ ਦੇ ਨਾਲ, ਜਾਓ ਕਾਨੂੰਨੀ ਰਸਤੇ ਦੇ ਨਾਲ। ਗੈਰ ਕਾਨੂੰਨੀ ਮਨੁੱਖੀ ਤਸਕਰੀ ਕਰਨ ਵਾਲੇ ਬੰਦਿਆਂ ਦੇ ਟੇਟੇ ਚੜ ਕੇ ਜਿਹੜਾ ਤੁਹਾਨੂੰ ਕੋਈ ਗਲਤ ਸਟੈਪ ਨਹੀਂ ਚੁੱਕਣਾ ਚਾਹੀਦਾ। ਇਹ ਮੇਰੀ ਸਾਰਿਆਂ ਨੂੰ ਜਿਹੜੀ ਬੇਨਤੀ।